ਜਲਦੀ ਇਸ ਹਫਤੇ ਦੇ ਵਿੱਚ ਵਿੱਚ ਜੋ ਚਰਚਾ ਚੱਲ ਰਹੀ ਹੈ ਸਰਕਾਰ ਪੱਧਰ ਤੇ ਕਿ ਮੰਤਰੀਆਂ ਦੇ ਮਹਿਕਮੇ ਬਦਲੇ ਜਾ ਰਹੇ ਨੇ ਤੇ ਮੰਤਰੀ ਮੰਡਲ ਦੇ ਵਿੱਚ ਵੀ ਵਿਸਤਾਰ ਹੋ ਰਿਹਾ, ਔਰ ਮਹਿੰਦਰ ਭਗਤ ਮੰਤਰੀ ਤੇ ਬਣ ਹੀ ਗਏ ਨੇ, ਮੀਤ ਹੇਰ ਦਾ ਮਹਿਕਮਾ ਖਾਲੀ ਆ, ਉਹਨੂੰ ਸਪੋਰਟਸ ਮਿਨਿਸਟਰ ਕੌਣ ਬਣਦੇ ਨੇ, ਜਾਂ ਸ਼ਾਇਦ ਕੀ ਸੀਐਮ ਸਾਹਿਬ ਦਾ ਖੁਦ ਦਾ ਬੜਾ ਇੰਟਰਸਟ ਆ, ਉਹ ਮਹਿਕਮਾ ਆਪਣੇ ਕੋਲ ਹੀ ਰੱਖਣਗੇ। ਮੈਨੂੰ ਤੇ ਲੱਗਦਾ ਕਿ ਜਿਵੇਂ ਉਹ ਖੇਡਾਂ ਨੂੰ ਲੈ ਕੇ ਬਹੁਤ ਰੁਚੀ ਰੱਖਦੇ ਨੇ, ਸਪੋਰਟਸ ਮਿਨਿਸਟਰ ਤੇ ਖੁਦ ਭਗਵੰਤ ਮਾਨ ਸਾਹਿਬ ਕੋਲ ਹੀ ਰਹੇਗੀ। ਔਰ ਬਾਕੀ ਮੈਨੂੰ ਲੱਗਦਾ ਕਿ ਤਿੰਨ ਚਾਰ ਮੰਤਰੀ ਜਿਹੜੇ ਉਹਨਾਂ ਦੀ ਛੁੱਟੀ ਹੋ ਸਕਦੀ ਆ। ਜਿਹੜੇ ਚਾਰ ਪੰਜ ਨਾਵਾਂ ਦੀ ਚਰਚਾ ਚੱਲ ਰਹੀ ਆ, ਉਹਦੇ 'ਚ ਗੁਰਪ੍ਰੀਤ ਸਿੰਘ ਬਣਾਵਾਲੀ ਦਾ ਨਾਮ ਚੱਲ ਰਿਹਾ, ਲਾਡੀ ਢੋਂਸ ਦਾ ਚੱਲ ਰਿਹਾ, ਜਿਹੜੇ ਰੋਪੜ ਦੇ ਐਮ ਐਲ ਏ ਦਿਨੇਸ਼ ਚੱਡਾ ਉਹਦਾ ਨਾਮ ਚੱਲ ਰਿਹਾ ਹੈਗਾ, ਦੂਜਾ ਮਹਿੰਦਰ ਭਗਤ ਹੋ ਗਏ, ਔਰ ਇੱਕ ਮਨਜਿੰਦਰ ਸਿੰਘ ਲਾਲਪੁਰਾ ਉਹਦਾ ਨਾਮ ਚੱਲ ਰਿਹਾ, ਬਲਜਿੰਦਰ ਕੌਰ ਦਾ ਨਾਮ ਚੱਲਦਾ। ਫਿਰ ਲੱਗਦਾ ਜਿਹੜਾ ਰੌਲਾ ਪੈ ਗਿਆ ਰਿਫਾਈਨਰੀ ਵਾਲਾ ਨਾ, ਉਹਦੇ ਕਰਕੇ ਕਿਤੇ ਫਿਰ ਬੀਬੀ ਨਾ ਰਹਿ ਜੇ ਹੈਗੇ ਨੇ। ਹਾਲਾਂਕਿ ਉਹਨਾਂ ਤੇ ਕੋਈ ਐਲੀਗੇਸ਼ਨ ਨਹੀਂ ਲੱਗੇ, ਲੇਕਿਨ ਜਿਹੜਾ ਉੱਥੇ ਗੁੰਡਾ ਟੈਕਸ ਚੱਲ ਰਿਹਾ ਉਹਦੇ 'ਚ, ਕਿਉਂਕਿ ਉਹਨਾਂ ਦਾ ਹਲਕਾ ਔਰ ਉਹਨਾਂ ਨੇ ਵੀ ਆਪਣੀ ਹਲੇ ਸਥਿਤੀ ਸਪਸ਼ਟ ਨਹੀਂ ਕੀਤੀ, ਪਰ ਉਹ ਲੋਕਲ ਟਰਾਂਸਪੋਰਟਰਾਂ ਦੇ ਹੱਕ ਦੇ ਵਿੱਚ ਨੇ ਕਿ ਲੋਕਲ ਟਰਾਂਸਪੋਰਟਰਾਂ ਨੂੰ ਕੰਮ ਮਿਲਣਾ ਚਾਹੀਦਾ। ਪਰ ਸਵਾਲ ਆ ਕਿ ਉੱਥੇ ਲੋਕਲ ਜਿਹੜੀਆਂ ਟਰਾਂਸਪੋਰਟ ਕੰਪਨੀਆਂ ਨੇ ਉਹ ਕੌਣ ਨੇ, ਉਹਦੇ 'ਚ ਕਿਹਦਾ ਹੱਥ ਹੈ, ਕਿਹੜੀ ਪਾਰਟੀ ਦੇ ਲੀਡਰ ਦਾ ਹੱਥ ਹੈ, ਕਿਹੜੇ ਪਾਰਟੀ ਦੇ ਕਿਸੇ ਭੈਣ ਭਰਾ ਭਾਈ ਚਾਚੇ ਤਾਏ ਦੀ ਕੰਪਨੀ ਰਜਿਸਟਰਡ ਆ, ਉਹ ਇੱਕ ਆਪਣੇ ਆਪ 'ਚ ਇੱਕ ਵੱਡਾ ਸਵਾਲ ਆ। ਲੇਕਿਨ ਤੇ ਇੱਕ ਅਸ਼ੋਕ ਪਰਾਸ਼ਰ ਪੱਪੀ ਦਾ ਨਾਮ ਚੱਲ ਰਿਹਾ ਕਿ ਲੁਧਿਆਣੇ ਤੋਂ ਕੋਈ ਮੰਤਰੀ ਆਇਆ ਨਹੀਂ, ਉਹਦਾ ਨਾਮ ਚੱਲ ਚੱਲਦਾ। ਤੇ ਤਿੰਨ ਚਾਰ ਜਿਹੜੇ ਉਹਨਾਂ ਦੀ ਜਿਹੜੀ ਛੁੱਟੀ ਆ ਉਹ ਹੋਣ ਦੀ ਸੰਭਾਵਨਾ, ਪਰ ਇਹ ਵੀ ਕੋਈ ਪਤਾ ਨਹੀਂ ਕਿ ਇਸ ਹਫਤੇ ਹੋਣਾ ਜਾਂ ਜਿਹੜੀਆਂ ਅਗਲੀਆਂ ਜਿਮਨੀ ਚੋਣਾਂ ਹੋਣੀਆਂ ਨੇ ਉਦੋਂ ਹੋਏਗਾ। ਲੇਕਿਨ ਉਸ ਤੋਂ ਪਹਿਲਾਂ ਪਹਿਲਾਂ ਨਾ ਭਾਵੇਂ ਬਾਕੀਆਂ ਨੂੰ ਭਾਵੇਂ ਭਗਵੰਤ ਮਾਨ ਸਾਹਿਬ ਨਾ ਮੰਤਰੀ ਬਣਾਉਣ, ਲੇਕਿਨ ਅਗਲੀਆਂ ਜਿਹੜੀਆਂ ਚਾਰ ਜਿਮਨੀ ਚੋਣਾਂ ਹੋਣੀਆਂ ਨਾ ਉਸ ਤੋਂ ਪਹਿਲਾਂ ਮਹਿੰਦਰ ਭਗਤ ਨੂੰ ਬਣਾਉਣਾ ਪੈਣਾ ਮੁੱਖ ਮੰਤਰੀ ਨੂੰ, ਕਿਉਂਕਿ ਲੋਕਾਂ ਕਹਿਣਾ ਹੈਗਾ ਕਿ ਕਿਤੇ ਭਗਵੰਤ ਮਾਨ ਸਾਹਿਬ ਲਾਰਾ ਹੀ ਲਾ ਗਏ ਨੇ, ਤੇ ਲੋਕੀ ਫਿਰ ਕਹਿਣਗੇ ਯਾਰ ਇੱਥੇ ਸਾਡੇ ਵਾਲਿਆਂ ਨੂੰ ਤੇ ਨਹੀਂ ਕਿਤੇ ਲਾਰਾ ਲਾ ਕੇ ਚੱਲੇ ਕਿ ਤੁਸੀਂ ਆਪਣਾ ਐਮ ਐਲ ਏ ਬਣਾ ਦਿਓ, ਜਾਂ ਬਰਨਾਲੇ ਵਾਲਿਆਂ ਨੂੰ ਕਹਿ ਦੇਣ ਕਿ ਜੀ ਇੱਕ ਵਾਰ ਫਿਰ ਜਿਤਾ ਦਿਓ, ਮੀਤ ਹੇਰ ਦੀ ਜਗ੍ਹਾ ਮੈਂ ਇਸ ਬੰਦੇ ਨੂੰ ਦੇਵਾਂਗਾ, ਜਾਂ ਗਿੱਦੜਬਾਹੇ ਵੀ ਰਾਜੇ ਅਮਰਿੰਦਰ ਸਿੰਘ ਵੜਿੰਗ ਦੀ ਜੀ ਸੀਟ ਆ ਤਿੰਨ ਵਾਰਾਂ, ਉੱਥੋਂ ਹਰਾ ਦਿਓ ਮੈਂ ਐਮ ਐਲ ਏ ਬਣਾਉਂਦਾ, ਡੇਰੇ ਬਾਬੇ ਵੀ ਸੁੱਖੀ ਰੰਧਾਵੇ ਨੂੰ ਹਰਾ ਦਿਓ, ਪੱਕੀ ਸੀਟ ਹੀ ਉਹਦੀ, ਤੇ ਮੈਂ ਐਮ ਐਲ ਏ ਬਣਾ ਦੂੰ। ਲੇਕਿਨ ਉਸ ਤੋਂ ਪਹਿਲਾਂ ਮਹਿੰਦਰ ਭਗਤ ਹੋਣਾ ਨੂੰ ਮੁੱਖ ਮੰਤਰੀ ਭਗਵੰਤ ਮਾਨ ਨੂੰ ਮੰਤਰੀ ਤੇ ਹਰ ਹਾਲਤ ਵਿੱਚ ਉਹਨਾਂ ਨੂੰ ਸਹੁੰ ਚੁਕਾਉਣੀ ਪੈਣੀ ਆ।
ਇੱਕ ਦੂਜਾ ਮਸਲਾ ਪੰਜਾਬ ਦਾ ਬੜਾ ਹੈ, ਮੈਂ
ਪੰਜਾਬ 'ਚ ਜਲੰਧਰ ਵੀ ਬੀਜੇਪੀ ਨੂੰ ਝਟਕਾ ਮਿਲ ਗਿਆ। ਇਹਨਾਂ ਨੂੰ ਲੱਗਦਾ ਕਿ ਸ਼ੀਤਲ ਅੰਗੁਰਾਲ ਸੀਟ ਕੱਢੂਗਾ, ਉਹ ਬੜਾ ਜ਼ੋਰ ਲਾਇਆ,
ਸੈਂਤੀ ਸਟਾਰ ਪ੍ਰਚਾਰਕ ਦਿੱਤੇ।
ਹਾਂ, ਸੈਂਤੀ ਸਟਾਰ ਪ੍ਰਚਾਰਕ ਦਿੱਤੇ ਹੈਗੇ, ਚਾਹੇ ਉਹ ਵੱਡੇ ਨਾਮ ਸੀ, ਦਰਸ਼ਨ ਛੋਟੇ ਹੀ, ਪਰ ਉਹ ਗੱਲ ਨਹੀਂ ਬਣੀ ਹੈਗੀ। ਔਰ ਹੁਣ ਚਲੋ ਇੱਕ ਕਾਂਗਰਸ ਪਾਰਟੀ ਰਾਜਾ ਅਮਰਿੰਦਰ ਸਿੰਘ ਵੀ ਵਧਾਈਆਂ ਦੇਈ ਰਹੇ ਨੇ, ਸੁਨੀਲ ਜਾਖੜ ਸਾਹਿਬ ਵੀ ਵਧਾਈਆਂ ਦੇ ਰਹੇ ਜੇ, ਉਹ ਇੱਕ ਸਿਧਾਂਤਕ ਤੌਰ ਤੇ ਇੱਕ ਵਧਾਈ ਤੇ ਸਾਰੇ ਦਿੰਦੇ ਹੈਗੇ ਨੇ, ਔਰ ਹਾਰ ਵੀ ਉਹਨਾਂ ਨੇ ਕਬੂਲੀ ਹੈਗੀ ਆ। ਪਰ ਇੰਨੀ ਨਹੀਂ ਕਾਂਗਰਸ ਪਾਰਟੀ ਨੂੰ ਵੀ ਇੰਨਾ ਝਟਕਾ ਲੱਗਾ, ਉਹਨਾਂ ਦਾ ਇਰਾਦਾ ਕਿ ਸਾਡੀ ਬੀਬੀ ਵੀ ਚੰਗੀਆਂ ਵੋਟਾਂ ਲੈ ਜਾਣਗੇ, ਪਰ ਉਹ ਮੈਨੂੰ ਲੱਗਦਾ ਪੰਦਰਾਂ ਹਜ਼ਾਰ ਵੀ ਨਹੀਂ ਟੱਪੀ।
ਤੀਜੇ ਨੰਬਰ ਤੇ ਸਤਾਰਾਂ ਹਜ਼ਾਰ ਜਿਹੜੀ ਆ ਉਹ ਸ਼ੀਤਲ ਅੰਗੁਰਾਲ ਟੱਪਿਆ ਹੈਗਾ। ਤੇ ਇਹਦੇ 'ਚ ਸ਼੍ਰੋਮਣੀ ਅਕਾਲੀ ਦਲ ਨੂੰ ਬਿਲਕੁਲ ਹੀ ਝਟਕਾ ਲੱਗਾ ਹੈ ਨਾ। ਸ਼੍ਰੋਮਣੀ ਅਕਾਲੀ ਦਲ, ਬਹੁਜਨ ਸਮਾਜ ਪਾਰਟੀ, ਸ਼੍ਰੋਮਣੀ ਅਕਾਲੀ ਦਲ ਦੀ ਜਿਹੜੀ ਬਾਗੀ ਬੀਬੀ ਉਹ ਪੰਜ ਸੌ ਸੀਟ ਵੋਟਾਂ ਲੈ ਗਈ ਆ, ਜਿਹੜਾ ਬਾਰਾਂ ਸੌ ਬਿਆਲੀ, ਔਰ ਜਿਹੜਾ ਬਹੁਜਨ ਸਮਾਜ ਪਾਰਟੀ ਜਿਹਨੂੰ ਸੁਖਬੀਰ ਸਿੰਘ ਬਾਦਲ ਨੇ ਹਮਾਇਤ ਕੀਤੀ ਆ ਉਹ ਸੱਤ ਸੌ ਵੋਟ ਆ। ਇਸ ਕਰਕੇ ਅਕਾਲੀ ਦਲ ਬਹੁਜਨ ਸਮਾਜ ਪਾਰਟੀ ਦੀ ਵੀ ਬੜੀ ਉੱਥੇ ਸਥਿਤੀ ਜਿਹੜੀ ਆ ਉਹ ਮਾੜੀ ਨਿਕਲੀ ਹੈਗੀ ਆ। ਔਰ ਖਾਸ ਕਰਕੇ ਜਿਹੜਾ ਇਸ ਵਾਰ ਜਿਹੜਾ ਡੇਰਾ ਬੱਲਾਂ ਵਾਲਾ ਜਿਹੜਾ ਉਹ ਵੀ ਲੱਗਦਾ ਕਿ ਇਸ ਵਾਰ ਉੱਥੇ ਜਿਹੜਾ ਉਹਨਾਂ ਦੇ ਜਿਹੜੇ ਹੈਗੇ ਨੇ ਸ਼ਰਧਾਲੂ ਕਿਤੇ ਨਾ ਕਿਤੇ ਸਰਕਾਰ ਵਾਲੇ ਪਾਸੇ ਗਏ ਨੇ ਨਾ। ਇੱਕ ਵੋਟਰ ਦੀ ਆਪਣੀ ਸਿਆਣਪ ਵੀ ਹੈ, ਮੈਨੂੰ ਸਿਆਣਪ ਵੀ ਦੇਖੀ ਸਰਕਾਰ ਨੇ ਵੀ ਜੋ ਕੁਝ ਇਲਜ਼ਾਮ ਲੱਗਦੇ ਨੇ ਕਿ ਪਟਿਆਲਾ ਸੂਟ ਤੇ ਪਟਿਆਲਾ ਪੈਗ, ਉਹ ਵੀ ਹੈ ਇੱਕ ਵੱਡਾ ਕਾਰਨ, ਲੇਕਿਨ ਲੋਕਾਂ ਦੀ ਆਪਣੀ ਵੀ ਇੱਕ ਸੂਝ-ਬੂਝ ਰਹੀ ਹੈ ਕਿ ਜੇ ਸਰਕਾਰ ਦਾ ਬੰਦਾ ਜਿਤਾਵਾਂਗੇ ਤੇ ਘੱਟੋ ਘੱਟ ਇਲਾਕੇ ਦੇ ਕੰਮ ਹੋ ਜਾਣਗੇ, ਕਿਉਂਕਿ ਇਹਦਾ ਮਤਲਬ ਹੈ ਕਿ ਛੱਬੀ ਮਹੀਨੇ ਸ਼ੀਤਲ ਅੰਗੁਰਾਲ ਨੇ ਕੋਈ ਕੰਮ ਨਹੀਂ ਕਰਵਾਇਆ ਨਾ। ਵੀ ਹੁਣ ਚਲੋ ਜੇ ਉਹ ਮੰਤਰੀ ਹੁਣ ਕਿਉਂਕਿ ਮੁੱਖ ਮੰਤਰੀ ਨੇ ਵਾਅਦਾ ਹੀ ਕਰਤਾ ਕਿ ਤੁਸੀਂ ਐਮ ਐਲ ਏ ਬਣਾ ਦਿਓ, ਮੰਤਰੀ ਮੈਂ ਬਣਾ ਦਾਂਗਾ, ਤੇ ਮੈਨੂੰ ਲੱਗਦਾ ਕਿ ਸੰਦੀਪ ਮੰਤਰੀ ਮੰਡਲ ਦੇ ਵੀ ਪੰਜਾਬ 'ਚ ਜਲਦ ਹੋ ਰਿਹਾ।
ਹਾਲਾਂਕਿ ਮੁੱਖ ਮੰਤਰੀ ਭਗਵੰਤ ਮਾਨ ਇੱਕ ਭਾਸ਼ਣ 'ਚ ਬੜੇ ਤਰੀਕੇ ਨਾਲ ਆਪਦੇ ਅੰਦਾਜ਼ 'ਚ ਕਹਿ ਰਹੇ ਸੀ ਕਿ ਜੇ ਕੋਈ ਦੇਣ ਆਵੇ ਕੁਝ ਵੀ ਜੇਬ 'ਚ ਪਾ ਲਿਓ ਤੇ ਵੋਟਾਂ aam aadmi party ਨੂੰ ਪਾ ਦਿਓ।
ਇਹ ਨਾ aam aadmi party ਦਾ ਇੱਕ ਉਹ ਸ਼ੋਲੇ ਫਿਲਮ 'ਚ ਡਾਇਲੌਗ ਨਹੀਂ ਸੀ, ਸ਼ਾਂਬਾ ਕਿਤਨੇ ਆਦਮੀ ਥੇ ਨਾ ਸਰ ਤੀਨ। aam aadmi party ਦਾ ਵੀ ਸਾਰਿਆਂ ਦਾ ਇੱਕੋ ਸਟਾਈਲ ਆ ਕੇਜਰੀਵਾਲ ਸਾਹਿਬ ਦਾ ਕਿ ਜੇ ਕੋਈ ਦੇਣ ਆਊਗਾ ਤੇ ਲੈ ਲਿਓ। ਤੇ ਹੁਣ ਤੇ ਤੁਸੀਂ ਆਪ ਦਿੰਦੇ ਫੜੇ ਗਏ ਹੋ ਨਾ, ਹਨਾ। ਹੁਣ ਤੇ ਆਪੋਜੀਸ਼ਨ ਨੇ ਤੇ ਵੰਡੇ ਨਹੀਂ, ਤੁਸੀਂ ਪਟਿਆਲਾ ਪੈਗ ਤੇ ਪਟਿਆਲਾ ਸੂਟ ਜੋ ਚਰਨਜੀਤ ਸਿੰਘ ਮੈਂਬਰ ਪਾਰਲੀਮੈਂਟ ਦੇ ਮੁਤਾਬਕ ਜਿਹੜੀ ਉਹਨਾਂ ਨੇ ਵੀਡੀਓ ਸ਼ੇਅਰ ਕੀਤੀ, ਸਰਕਾਰ ਹੀ ਉੱਥੇ ਪੈਸੇ ਸ਼ਰਾਬ ਤੇ ਸੂਟ ਵੰਡਦੀ ਰਹੀ ਆ। ਔਰ ਪਟਿਆਲਾ ਪੈਗ ਤੇ ਵੈਸੇ ਬੜਾ ਮਸ਼ਹੂਰ ਹੈ ਨਾ। ਹੁਣ ਜਿਹੜੇ ਪਟਿਆਲੇ ਵਾਲੇ ਪੈਗ ਲੈ ਕੇ ਆਏ ਨੇ ਉਹਨਾਂ ਵੀ ਮੰਤਰੀ ਬਣ ਜਾਣਾ ਹੈਗਾ, ਉਹਨਾਂ ਦਾ ਵੀ ਨਾਮ ਲੱਗ ਰਿਹਾ ਕਿਉਂਕਿ ਉਹ ਵੀ ਸੀਐਮ ਸਾਹਿਬ ਦੇ ਪਿੱਛੇ ਖੜੇ ਨੇ ਤੇ ਉਹ ਮੈਨੂੰ ਲੱਗਦਾ ਉਹ ਵੀ ਮੰਤਰੀ ਬਣਨਗੇ।